ਪਿੰਡ ਦੇ ਬੱਚਿਆਂ ਨੂੰ ਨਸ਼ੇ ਦੇ ਵਿੱਚ ਪੈਣ ਤੋਂ ਰੋਕਣ ਦੇ ਲਈ ਪੰਚਾਇਤ ਨੇ ਵੱਡਾ ਫੈਸਲਾ ਲਿਆ। ਤਾਂ ਪੰਚਾਇਤ ਨੇ ਮਤਾ ਪਾ ਕੇ ਐਨਰਜੀ ਡਰਿੰਕ ਅਤੇ ਕੋਲਡ ਡਰਿੰਕ ਦਾ ਬਿਲਕੁਲ ਜਿਹੜਾ ਕਿ ਬਾਈਕਾਟ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਲੋਕਾਂ ਵੱਲੋਂ ਇਸ ਦੇ ਸੰਬੰਧੀ ਜਿਹੜੇ ਕਿ ਇਸ਼ਤਿਹਾਰ ਵੀ ਲਗਾਏ ਗਏ ਨੇ ਤੇ ਮਤਾ ਵੀ ਪਾਇਆ ਗਿਆ। ਤਾਂ ਇਸ ਦੇ ਵਿੱਚ ਜੋ ਮਤਾ ਪਾਇਆ ਗਿਆ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਤਾਂ ਸਭ ਤੋਂ ਪਹਿਲਾਂ ਜੋ ਮਤਾ ਪਾਇਆ ਗਿਆ, ਕੋਈ ਵੀ ਦੁਕਾਨਦਾਰ ਪਿੰਡ ਦੇ ਵਿੱਚ ਕੋਈ ਵੀ ਐਨਰਜੀ ਡਰਿੰਕ ਜਾਂ ਕੋਲਡ ਡਰਿੰਕ ਨਹੀਂ ਵੇਚੇਗਾ। ਜੇਕਰ ਕੋਈ ਵੇਚਦਾ ਹੈ ਤਾਂ ਉਹ ਨਗਰ ਵੱਲੋਂ ਉਸ ਦਾ ਬਾਈਕਾਟ ਕੀਤਾ ਜਾਏਗਾ। ਪਿੰਡ ਦੇ ਵਿੱਚ ਜੇਕਰ ਕੋਈ ਨਸ਼ਾ ਵੇਚਦਾ ਜਾਂ ਕਰਦਾ ਫੜਿਆ ਜਾਂਦਾ ਤਾਂ ਕੋਈ ਵੀ ਵਿਅਕਤੀ ਜਾਂ ਨੰਬਰਦਾਰ ਜਾਂ ਪੰਚਾਇਤ ਮੈਂਬਰ ਉਸ ਦੀ ਸਾਰ ਨਹੀਂ ਲਏਗਾ, ਨਾ ਹੀ ਗਵਾਹੀ ਦੇਗਾ ਅਤੇ ਨਾ ਹੀ ਉਸ ਨੂੰ ਛਡਾਉਣ ਜਾਏਗਾ। ਤਾਂ ਜਿਹੜਾ ਕਿ ਇਹਨਾਂ ਮਤਿਆਂ ਦੇ ਉੱਤੇ ਸਹਿਮਤੀ ਬਣੀ ਹੈ, ਤਾਂ ਉੱਥੇ ਹੀ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਪਿੰਡ ਦਾ ਮੁੰਡਾ ਪਿੰਡ ਦੀ ਹੀ ਕੁੜੀ ਦੇ ਨਾਲ ਵਿਆਹ ਕਰਵਾ ਕੇ ਸਾਡੇ ਪਿੰਡ ਆਉਂਦਾ ਜਾਂ ਜਿਹੜਾ ਕਿ ਆਪ ਪ੍ਰੇਮ ਵਿਆਹ ਕਰਵਾ ਕੇ ਆਉਂਦਾ ਤਾਂ ਉਸ ਨੂੰ ਵੜਨ ਨਹੀਂ ਦਿੱਤਾ ਜਾਏਗਾ। ਤਾਂ ਉੱਥੇ ਹੀ ਪਿੰਡ ਦੇ ਵਿੱਚ ਕੋਈ ਵੀ ਜੇਕਰ ਪ੍ਰਵਾਸੀ ਰਹਿੰਦਾ ਤਾਂ ਮਕਾਨ ਮਾਲਕ ਦੀ ਜ਼ਿੰਮੇਵਾਰੀ ਇਹ ਹੋਏਗੀ ਕਿ ਉਹ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਉਸ ਦੀ ਕਾਪੀ ਪੰਚਾਇਤ ਨੂੰ ਵੀ ਦੇਵੇਗਾ ਤੇ ਉਸ ਪ੍ਰਵਾਸੀ ਦਾ ਪੰਚਾਇਤ ਵੱਲੋਂ ਕੋਈ ਵੀ ਆਧਾਰ ਕਾਰਡ ਜਾਂ ਵੋਟਰ ਕਾਰਡ ਜਿਹੜਾ ਨਹੀਂ ਬਣਾਇਆ ਜਾਏਗਾ। ਤਾਂ ਇਸ ਤਰ੍ਹਾਂ ਦੇ ਮਤੇ ਜਿਹੜੇ ਨੇ ਪਿੰਡ ਦੀ ਪੰਚਾਇਤ ਵੱਲੋਂ ਪਾਏ ਗਏ ਨੇ। ਤਾਂ ਉੱਥੇ ਹੀ ਉਹਨਾਂ ਨੇ ਜਿਹੜੀ ਕਿ ਇਹ ਵੱਡਾ ਮਤਾ ਪਾਇਆ ਵੀ ਪਿੰਡ ਦੇ ਵਿੱਚ ਜੋ ਵੀ ਨਸ਼ਾ ਨਾ ਵਰਤਿਆ ਜਾਵੇ ਤੇ ਕੋਲਡ ਡਰਿੰਕ ਜਿਹੜੇ ਨੇ ਬੱਚਿਆਂ ਦੇ ਪੇਟ ਦੇ ਵਿੱਚ, ਪਿੰਡ ਦੇ ਕਹਿਣ ਦੇ ਮੁਤਾਬਿਕ, ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਿਕ ਵੀ ਪੇਟ ਦੇ ਵਿੱਚ ਕੀੜੇ ਪੈਂਦੇ ਨੇ ਤੇ ਹੋਰ ਬਿਮਾਰੀਆਂ ਨੂੰ ਜਿਹੜੇ ਕਿ ਅਲਾਮਤਾਂ ਦਿੰਦੇ ਨੇ। ਤਾਂ ਇਸ ਲਈ ਉਹਨਾਂ ਨੇ ਇਹ ਮਤਾ ਪਾਇਆ ਕਿ ਪਿੰਡ ਦੇ ਵਿੱਚ ਬਿਲਕੁਲ ਵੀ ਬੈਨ ਜਿਹੜਾ ਆ ਕੋਲਡ ਡਰਿੰਕ ਤੇ ਐਨਰਜੀ ਡਰਿੰਕ ਕੀਤੇ ਜਿਹੜੇ ਨੇ ਉਹ ਗਏ ਨੇ।